ਦਿੱਲੀ ਦੇ ਵਿੱਚ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਨਵੀਂ ਦਿੱਲੀ ਕਨਸਟੀਟੂਐਂਸੀ ਤੋਂ ਅਰਵਿੰਦ ਕੇਜਰੀਵਾਲ ਚੋਣ ਲੜਦੇ ਪਏ ਨੇ। ਦਿੱਲੀ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ, 5 ਤਰੀਕ ਨੂੰ ਚੋਣਾਂ ਹੋਣਗੀਆਂ, ਵੋਟਾਂ ਪੈਣਗੀਆਂ। ਉਸ ਤੋਂ ਪਹਿਲਾਂ ਅਖਾੜਾ ਹੁਣ ਭਖਦਾ ਜਾ ਰਿਹਾ। ਵਾਰੋ-ਵਾਰੀ ਪਾਰਟੀਆਂ ਵੱਲੋਂ ਆਪਣੇ Star ਪ੍ਰਚਾਰਕਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ ਔਰ ਹੁਣ aam admi party ਵੱਲੋਂ ਵੀ ਉਸ ਸੂਚੀ ਨੂੰ ਪੇਸ਼ ਕਰ ਦਿੱਤਾ ਗਿਆ। Aam Aadmi Party ਦੇ 40 ਦੇ ਕਰੀਬ Star ਪ੍ਰਚਾਰਕ, ਜਿਸ ਦੇ ਵਿੱਚ ਪੰਜਾਬ ਦੇ ਵੀ ਵੱਡੇ ਵੱਡੇ ਲੀਡਰ ਮੌਜੂਦ ਨੇ। ਕਿਹਨਾਂ ਕਿਹਨਾਂ ਦਾ ਨਾਮ, ਕਿਹਨਾਂ ਕਿਹਨਾਂ ਦਾ ਨਹੀਂ ਹੈ, ਆਓ ਤੁਹਾਨੂੰ ਸੂਚੀ ਦਿਖਾਉਂਦੇ ਹਾਂ, ਨਾਲੇ ਪੜ੍ਹ ਕੇ ਦੱਸਦੇ ਹਾਂ ਕੌਣ-ਕੌਣ ਪੰਜਾਬ ਤੋਂ ਇਸ ਕੈਂਪੇਨ ਦੇ ਵਿੱਚ ਸ਼ਾਮਿਲ ਹੋ ਰਿਹਾ। Star ਪ੍ਰਚਾਰਕਾਂ ਦੀ ਸੂਚੀ ਔਰ ਰਾਘਵ ਚੱਢਾ ਜਿਵੇਂ ਨਜ਼ਰ ਆ ਰਹੇ, ਅਰਵਿੰਦ ਕੇਜਰੀਵਾਲ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ ਆਤਿਸ਼ੀ ਇਸ ਕੈਂਪੇਨਿੰਗ ਦਾ ਹਿੱਸਾ, Bhagwant Mann ਜਿਹੜੇ ਪੰਜਾਬ ਦੇ ਸੀਐਮ ਨੇ ਤੀਸਰੇ ਨੰਬਰ ਤੇ ਉਹਨਾਂ ਦਾ ਨਾਮ ਹੈ, ਮਨੀਸ਼ ਸਿਸੋਦੀਆ, ਸੰਦੀਪ ਪਾਠਕ, ਡਾਕਟਰ ਸੰਦੀਪ ਪਾਠਕ ਇਹ 'ਚ ਸ਼ਾਮਿਲ ਕੀਤੇ ਗਏ ਨੇ, ਐਨਡੀ ਗੁਪਤਾ, ਪੰਕਜ ਗੁਪਤਾ, ਸੁਨੀਤਾ ਕੇਜਰੀਵਾਲ, ਅਰਵਿੰਦ ਕੇਜਰੀਵਾਲ ਦੇ ਧਰਮ ਪਤਨੀ ਇਸ ਪ੍ਰਚਾਰ ਦਾ ਹਿੱਸਾ ਹੋਣਗੇ, ਗੋਪਾਲ ਰਾਏ, ਸਤੇਂਦਰ ਜੈਨ, ਰਾਘਵ ਚੱਢਾ ਔਰ ਪੰਜਾਬ ਤੋਂ ਖਾਸ ਤੌਰ ਦੇ ਉੱਤੇ ਹਰਭਜਨ ਸਿੰਘ ਜਿਹੜੇ ਐਮਪੀ ਨੇ ਔਰ ਉਹਨਾਂ ਤੋਂ ਬਾਅਦ ਸੌਰਵ ਭਾਰਦਵਾਜ ਦਾ ਨਾਮ ਹੈ, ਇਮਰਾਨ ਹੁਸੈਨ, ਮੁਕੇਸ਼ ਅਹਲਾਵਤ ਦਾ ਨਾਮ ਉਹਨਾਂ ਤੋਂ ਬਾਅਦ ਸਾਹਮਣੇ ਆ ਰਿਹਾ। ਔਰ ਜੇ ਪੰਜਾਬ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਗੁਰਮੀਤ ਸਿੰਘ ਮੀਤ ਹੇਅਰ Star ਪ੍ਰਚਾਰਕਾਂ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ। ਉਹਨਾਂ ਦੇ ਨਾਲ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਹਾਲ ਹੀ ਦੇ ਵਿੱਚ Aam Aadmi Party ਦਾ ਹਿੱਸਾ ਬਣਦੇ ਨੇ, ਉਹਨਾਂ ਨੂੰ ਵਿੱਚ ਸ਼ਾਮਿਲ ਕੀਤਾ ਜਾਂਦਾ। ਮਾਲਵਿੰਦਰ ਸਿੰਘ ਕੰਗ ਐਮਪੀ, ਉਹਨਾਂ ਨੂੰ ਇਸ ਕੈਂਪੇਨਿੰਗ ਦੇ ਵਿੱਚ ਸ਼ਾਮਿਲ ਕੀਤਾ ਗਿਆ Star ਪ੍ਰਚਾਰਕਾਂ ਦੇ ਤੌਰ ਦੇ ਉੱਤੇ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, Aam Aadmi Party Punjab ਦੇ ਪ੍ਰਧਾਨ ਅਮਨ ਅਰੋੜਾ ਸ਼ਾਮਿਲ ਕੀਤੇ ਗਏ ਨੇ, ਹਰਜੋਤ ਸਿੰਘ ਬੈਂਸ ਸ਼ਾਮਿਲ ਕੀਤੇ ਗਏ ਨੇ, ਹਰਭਜਨ ਸਿੰਘ ਈਟੀਓ ਸ਼ਾਮਿਲ ਕੀਤੇ ਗਏ ਨੇ, ਡਾਕਟਰ ਬਲਬੀਰ ਉਹਨਾਂ ਨੂੰ ਵਿੱਚ ਸ਼ਾਮਿਲ ਕੀਤਾ ਗਿਆ। ਦੱਸ ਦਈਏ ਕਿ ਡਾਕਟਰ ਬਲਬੀਰ Aam Aadmi Party ਦੇ ਵਿੱਚ ਵਜ਼ਾਰਤ ਸਾਂਭ ਚੁੱਕੇ ਨੇ। ਲਾਲਜੀਤ ਸਿੰਘ ਭੁੱਲਰ ਨੂੰ ਸ਼ਾਮਿਲ ਕੀਤਾ ਗਿਆ, ਤਰਨਪ੍ਰੀਤ ਸੌਂਦ ਨੂੰ ਸ਼ਾਮਿਲ ਕੀਤਾ ਗਿਆ, ਹਰਦੀਪ ਸਿੰਘ ਮੁੰਡੀਆਂ ਉਹਨਾਂ ਨੂੰ ਇਸ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਗਿਆ, ਬਲਜਿੰਦਰ ਕੌਰ ਮੰਤਰੀ ਨੇ ਉਹਨਾਂ ਨੂੰ ਸ਼ਾਮਿਲ ਕੀਤਾ ਗਿਆ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਇਹਦੇ ਵਿੱਚ ਸ਼ਾਮਿਲ ਕੀਤੇ ਗਏ ਨੇ। ਮੋਟੇ ਤੌਰ ਤੇ ਸਮਝਿਆ ਜਾ ਸਕਦਾ ਕਿ ਪੰਜਾਬ ਦੀ ਔਸਤਨ ਸਾਰੀ ਵਜ਼ਾਰਤ ਇਸ ਵੇਲੇ Star ਪ੍ਰਚਾਰਕਾਂ ਦੇ ਵਿੱਚ ਸ਼ਾਮਿਲ ਕਰ ਦਿੱਤੀ ਗਈ ਹੈ। ਸਾਰੇ ਵੱਡੇ ਲੀਡਰ ਇਸ ਸੂਚੀ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ। 5 ਤਰੀਕ ਨੂੰ ਪ੍ਰੋਗਰਾਮ ਉਲੀਕਿਆ ਜਾਵੇਗਾ, 5 ਤਰੀਕ ਨੂੰ ਚੋਣਾਂ ਹੋਣਗੀਆਂ, ਵੋਟਾਂ ਪੈਣਗੀਆਂ ਤੇ ਉਸ ਤੋਂ ਪਹਿਲਾਂ ਸਿਆਸਤ ਭਖੇਗੀ ਔਰ ਸਿਆਸਤ ਭਖਾਉਣ ਵਾਸਤੇ ਪੰਜਾਬ ਦੇ ਲੀਡਰਾਂ ਦਾ ਇੱਕ ਵੱਡਾ ਵਫਦ ਦਿੱਲੀ ਵੱਲ ਦੀਆਂ ਤਿਆਰੀਆਂ ਵਾਸਤੇ। Star ਪ੍ਰਚਾਰਕਾਂ ਦੀ ਸੂਚੀ ਜਾਰੀ ਹੈ, ਕੀ ਕੁਝ ਹੁੰਦਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।